GOPI FRANDIPURIA ਜੋ ਕਾਫੀ ਟਾਈਮ ਤੋਂ ਕਬੱਡੀ ਖੇਡ ਰਿਹਾ ਹੈ ਤੇ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ ਹੈ। ਲੋਕ ਗੋਪੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਜਦੋਂ ਗੋਪੀ ਪੁਆਇੰਟ ਲੈਂਦਾ ਹੈ ਤਾਂ ਸਾਰੇ ਹੀ ਮੈਦਾਨ 'ਚ ਚੀਕਾਂ ਵੱਜਦੀਆਂ ਵਾ। ਲੋਕ ਕਹਿੰਦੇ ਆ ਵੀ ਗੋਪੀ ਬਹੁਤ ਸਾਫ਼ ਖੇਡਦਾ ਹੈ, ਇਮਾਨਦਾਰੀ ਨਾਲ ਖੇਡਦਾ ਹੈ, ਕਿਸੇ ਨਾਲ ਹੇਰਾਫੇਰੀ ਨਹੀਂ ਕਰਦਾ। ਪਰ ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਹ ਵੀਰ ਰੇਡ ਪਾ ਰਿਹਾ ਸੀ ਤਾਂ ਉਦੋਂ ਗੋਪੀ ਦੀ ਬਾਂਹ ਇਹਦੇ ਮੂੰਹ ਤੇ ਵੱਜੀ, ਇਹਦਾ ਨੱਕ ਭਨੋ ਗਿਆ ਤਾਂ ਇਹ ਵੀਰ ਉੱਥੇ ਹੀ ਡਿੱਗ ਗਿਆ, ਉੱਥੇ ਹੀ ਲੰਮੇ ਪੈ ਗਿਆ। ਗੋਪੀ ਵੀ ਇਸ ਦੇ ਕੋਲ ਗਿਆ ਤੇ ਬਾਕੀ ਟੀਮ ਵੀ ਇਸ ਦੇ ਕੋਲ ਪਹੁੰਚੀ, ਇਸ ਨੂੰ ਉਠਾਉਣ ਲੱਗੀ, ਪਰ ਵੀਰ ਦੇ ਦਰਦ ਕੁਝ ਜ਼ਿਆਦਾ ਹੀ ਹੋ ਰਹੀ ਸੀ। ਸੋ ਇਹ ਸਭ ਦੇਖ ਕੇ ਨਾ ਲੋਕ ਹੁਣ ਗੋਪੀ ਨੂੰ ਗਲਤ ਕਹਿ ਰਹੇ ਆ। ਲੋਕ ਕਹਿ ਰਹੇ ਆ ਵੀ ਆਪਾਂ ਤੇਰੇ ਫੈਨ ਸੀ, ਪਰ ਯਾਰ ਤੂੰ ਆਹ ਕੰਮ ਜਾਣ ਬੁੱਝ ਕੇ ਕੀਤਾ ਏ। ਹੁਣ ਪਤਾ ਨਹੀਂ ਵੀ ਗੋਪੀ ਨੇ ਜਾਣ ਬੁੱਝ ਕੇ ਮਾਰਿਆ ਏ, ਇਹ ਵੀਡੀਓ ਦੇ ਸਲੋ ਮੋਸ਼ਨ 'ਚ ਹੀ ਇਵੇਂ ਦਿਖਾਈ ਦੇ ਰਿਹਾ ਏ। ਕੀ ਪਤਾ ਉਹ ਬਾਂਹ ਆਪਣੀ ਦੂਸਰੀ ਸਾਈਡ ਕਰਨ ਲੱਗਾ ਹੋਵੇ, ਜਾਂ ਜੇ ਸੱਚੀ ਮਾਰਿਆ ਤਾਂ ਇਹ ਗਲਤ ਗੱਲ ਆ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਵੀ ਤੁਹਾਨੂੰ ਕੀ ਲੱਗਦਾ ਏ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।